ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਸਿਹਤ ਸੇਵਾਵਾਂ ਦੇ ਖੇਤਰ ਵਿੱਚ ਐਸਪੀਐਸ ਹਸਪਤਾਲ ਵੱਲੋਂ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ। ਵਿਸ਼ਵ ਹੈਲਥ ਡੇ ਨੂੰ ਸਮਰਪਿਤ ਐਸਪੀਐਸ ਹਸਪਤਾਲ ਵੱਲੋਂ ਸ਼ੇਰਪੁਰ ਚੌਂਕ ਤੋਂ ਲੈ ਕੇ ਸਾਈਕਲ ਰੈਲੀ ਕੱਢੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਭਾਗ ਲਿਆ। Flag off doctor Sunil Katyal, zonal commissioner Jasdev Sekhon ਤੇ ਡਾਕਟਰ ਸ਼ਿਵਾਨੀ ਟੰਡਨ ਨੇ ਕੀਤਾ। ਮੁੱਖ ਮਹਿਮਾਨ ਵਜੋਂ ਏਸੀਪੀ ਟ੍ਰੈਫਿਕ ਚਰਨਜੀਵ ਲਾਂਬਾ ਨੇ ਭਾਗ ਲਿਆ। ਰੈਲੀ ਪੱਖੋਵਾਲ ਰੋਡ ਤੋਂ ਹੁੰਦਿਆਂ ਹੋਇਆਂ ਓਮੈਕਸ ਵਿਖੇ ਸਥਿਤ ਐਸਪੀਐਸ ਮੈਡ ਸੈਂਟਰ ਤੋਂ ਵਾਪਸ ਹੋ ਕੇ ਮਾਡਲ ਟਾਊਨ ਵਿਖੇ ਐਸਪੀਐਸ ਮੈਡ ਸੈਂਟਰ ਵਿਖੇ ਸੰਪੰਨ ਹੋਈ। ਏਸੀਪੀ ਲਾਂਬਾ ਨੇ ਭਾਗ ਲੈਣ ਵਾਲਿਆਂ ਨੂੰ ਸਰਟੀਫਿਕੇਟ ਤੇ ਮੈਡਲ ਵੰਡੇ। ਓਐਸਡੀ ਗੁਰਦਰਸ਼ਨ ਸਿੰਘ ਮਾਨ ਨੇ ਦੱਸਿਆ ਕਿ ਐਮਡੀ ਜੈ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮੇਂ-ਸਮੇਂ ਤੇ ਅਜਿਹੇ ਉਪਰਾਲੇ ਕੀਤੇ ਜਾਂਦੇ ਹਨ।
ਇਹਨਾਂ ਨੂੰ ਐਨਕਰੇਜ ਕਰਦਾ ਰਹਿੰਦਾ ਸਮੇਂ ਸਮੇਂ ਤੇ। ਔਰ ਮੈਂ ਇੱਕ ਵਾਰੀ ਫਿਰ ਅੱਜ ਦੁਬਾਰਾ ਇੱਥੇ ਆਉਣ ਤੇ ਬੜਾ ਮਾਣ ਮਹਿਸੂਸ ਕਰ ਰਿਹਾ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਦਾ ਹਿੱਸਾ ਸਵੇਰੇ 5:30 ਤੋਂ ਹਾਂ। ਲੇਕਿਨ ਚੀਫ ਗੈਸਟ ਦਾ ਇਹ ਹਾਲ ਕਰਦੇ ਹੈ, ਇਹਨਾਂ ਨੇ ਮੈਨੂੰ ਪਛਾਣਿਆ ਵੀ ਨਹੀਂ ਤੇ ਮੈਂ ਪਿੱਛੇ ਹੀ ਪਿੱਛੇ ਖੜਾ ਸੀ। ਹੁਣ ਵੀ ਪੁਲਿਸ ਨੇ ਦੱਸਿਆ ਇਹਨਾਂ ਨੂੰ। ਸੋ ਲੇਕਿਨ ਜਿਹੜੀ ਜਿਹੜੀ ਹੁੰਦੀ ਹੈ ਨਾ ਜੀ ਸਾਇਲੈਂਟ ਤੁਹਾਡੀ ਪਾਰਟਿਸਿਪੇਸ਼ਨ, ਅਸਲ ਹੀਰੋ ਤੁਸੀਂ ਹੋ, ਸਾਡਾ ਸਿਰਫ ਨਾਮ ਹੁੰਦਾ। ਦੇਖੋ, ਇਹੀ ਮੇਰੀ ਸੋਚ ਰਹੀ ਹੈ, ਮੈਂ ਟ੍ਰੈਫਿਕ 'ਚ ਜਦੋਂ ਦਾ ਆਇਆ ਕਿ ਮੈਨੂੰ ਅਗਰ ਤੁਹਾਡਾ ਸਾਥ ਮਿਲੇ, ਤੁਹਾਡੇ ਵਰਗੇ ਕਈ ਹੈਗੇ ਆ ਲੋਕ ਜਿਹੜੇ ਬੜੇ ਸਾਇਲੈਂਟ ਕੰਟਰੀਬਿਊਟਰ ਹੈ ਔਰ ਸ਼ਹਿਰ ਦੀ ਤਰੱਕੀ ਲਈ, ਸ਼ਹਿਰ ਦੀ ਸਫਾਈ ਲਈ, ਸ਼ਹਿਰ ਦੇ ਸੁਧਾਰ ਲਈ ਉਹ ਦਿਨ ਰਾਤ ਲੱਗੇ ਰਹਿੰਦੇ ਆ ਔਰ ਮੈਂ ਉਹਨਾਂ ਨੂੰ ਕਦੀ ਸਾਹਮਣੇ ਆਉਂਦੇ ਨਹੀਂ ਦੇਖਿਆ। ਸੋ ਉਹਨਾਂ ਲੋਕਾਂ 'ਚ ਹੀ ਇਹ ਐਸਪੀਐਸ ਹਸਪੀਟਲ ਵੀ ਇੱਕ ਹੈਗਾ ਔਰ ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਇਹ ਵਧਾਈ ਦਿੰਦਾ ਔਰ ਮੈਂ ਉਮੀਦ ਕਰਦਾ ਕਿ ਇਸ ਇਵੈਂਟ ਤੋਂ ਔਰ ਤੁਹਾਡੇ ਵਰਗੇ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਦੇਖ ਕੇ ਸਾਰੇ ਸ਼ਹਿਰੀ ਅੱਗੇ ਆਉਣਗੇ ਔਰ ਆਪਣੇ ਸ਼ਹਿਰ ਨੂੰ ਆਪਣੇ ਘਰ ਦੀ ਤਰ੍ਹਾਂ ਪਿਆਰ ਕਰਨਗੇ।
ਲਾਈਫ ਸਟਾਈਲ ਵਿੱਚ ਚੇਂਜਸ ਕਰ ਲਏ, ਆਪਣੀ ਫਿਜ਼ੀਕਲ ਐਕਟੀਵਿਟੀ ਘੱਟ ਗਈ, ਆਪਣੀ ਡਾਈਟ ਬੜੀ ਫੈਟ ਰਿਚ ਹੋ ਗਈ, ਮੈਂਟਲ ਸਟ੍ਰੈਸ ਚ ਹੈਗੇ। ਇਹਨਾਂ ਲਾਈਫ ਸਟਾਈਲ ਬਿਮਾਰੀਆਂ 'ਚ ਸ਼ੂਗਰ ਦੀ ਬਿਮਾਰੀ, diabetes, blood pressure, heart disease, ਗੋਡਿਆਂ ਦਾ ਦੁਖਣਾ, ਬਹੁਤ ਹੋਰ ਲਾਈਫ ਸਟਾਈਲ ਬਿਮਾਰੀਆਂ ਹੈ। ਇਹਨਾਂ ਨੂੰ ਕੰਟਰੋਲ ਕਰਨ ਲਈ ਸਭ ਤੋਂ ਪਹਿਲੀ ਚੀਜ਼ ਹੈ ਫਿਜ਼ੀਕਲ ਐਕਟੀਵਿਟੀ। ਜਿਵੇਂ ਅੱਜ ਤੁਸੀਂ 21 ਕਿਲੋਮੀਟਰ ਸਾਈਕਲ ਚਲਾਈ, ਇਹ ਨਾ ਵੀ ਹੋਵੇ ਤਾਂ ਹਫਤੇ 'ਚ 5 ਦਿਨ 25 ਡੇਜ਼ ਵਾਕ ਕਰ ਲਓ, ਉਹ ਇਸ ਦੇ ਬਰਾਬਰ ਹੋ ਜੂ। ਲੇਕਿਨ ਸਾਈਕਲਿੰਗ ਬਹੁਤ ਅੱਛੀ ਐਕਸਰਸਾਈਜ਼ ਹੈ, ਇਹ ਜ਼ਰੂਰ ਕਰਨੀ ਚਾਹੀਦੀ ਹੈ ਜਿੱਥੇ ਵੀ ਤੱਕ ਪੋਸੀਬਲ ਹੋਵੇ।